पंजाब सरकार वालों चलाई गई मुहिम नशिया विरोधी तिथित दिशा निर्देश मुख्तार नाके दौरान मुखबर दी इतलाह तुटा खोह नंजाम देने वाले चार आरोपियां किता काबू जिन्होंने को चोरीदाइकल एक एलसीडी एक, एक गैस सिलेंडर एक फराटा पखा बराबद किया गया पुलिस वालों परचा दर्ज करके मानयोग अदालत पेश कर इन्हों का रिमांड ਲਿਆ ਜਾਏਗਾ ਤੇ ਇਹਨਾਂ ਦੇ ਅਗਲੇ ਪਿਛਲੇ ਲਿੰਕ ਖੰਗਾਲੇ ਜਾਣਗੇ ਜੋ ਵੀ ਤਦ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ ਜੀ ਪੰਜਾਬ ਸਰਕਾਰ ਦੁਆਰਾ ਸਾਡੇ ਸੀਨੀਅਰ ਅਫਸਰਾਂ ਦੀ ਡਾਇਰੈਕਸ਼ਨ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਜਮਹਮ ਚਲਦੀ ਆ ਉਹਦੀ ਲੜੀ ਸਾਡੇ ਚੌਕੀ ਇੰਚਾਰਜ ترਸੀਮ ਸਿੰਘ ਨਵਾ ਪਿੰਡੇ ਨਾਕਾਬੰਦੀ ਕੀਤੀ ਸੀ ਇਹਨਾਂ ਕੋਲੋਂ ਇਨਫੋਰਮੇਸ਼ਨ ਮਿਲੀ ਵਿਚਾਰ ਨੌਜਵਾਨ ਨੇ ਜਿਹੜੇ ਲਟਾਕੂਆ ਚੋਰੀਆਂ ਕਰਦੇ ਆ ਤੇ ਉਹ ਚੀਜ਼ਾਂ ਵੇਚ ਕੇ ਤੇ ਲੋਕਾਂ ਨੂੰ ਨਸ਼ੇ ਵਗੈਰਾ ਵੀ ਇਹ ਸਪਲਾਈ ਦਾ ਕਰਦੇ ਆ ਜੀ ਇਹਨਾਂ ਨੂੰ ਕਾਬੂ ਕੀਤਾ ਜਿਹੜੇ ਚਾਰ ਆਦਮੀ ਨੇ ਚਰਮਨ ਸਿੰਘ ਝਿਮਾ ਅਰਸ਼ਦੀਪ ਲੁੰਡੀਤ ਹਰਬ੍ਰੀਤ ਹੈਪੀ ਇਹ ਨਵੇਂ ਪਿੰਡ ਦੇ ਨੇ ਚੌਥਾ ਹੈਗਾ ਸਰਬਜੀਤ ਸਿੰਘ ਰੌਣਕੀ ਇਹ ਨਜਾਮਪੁਰ ਦਾ ਚਾਰਾਂ ਕੋਲੋਂ ਥੋੜੇ ਦਿਨ ਪਹਿਲਾਂ ਇਹਨਾਂ ਨੇ ਚੋਰੀ ਕੀਤੀ ਸੀ ਕਿਸੇ ਫਾਰਮ ਹਾਊਸ ਦੇ ਵਿੱਚ ਬਿਕਰਮਜੀਤ ਸਿੰਘ ਦਾ ਫਾਰਮ ਹਾਊਸ ਸੀ ਜੀ ਉਥੇ ਚੋਰੀ ਕੀਤੀ ਸੀ ਇੱਕ ਇਹਨਾਂ ਨੇ ਛੜਕ ਤੋਂ ਮੋਟਰਸਾਈਕਲ ਚੋਰੀ ਕੀਤਾ ਸੀਗਾ ਜੀ ਇਹ ਇਹਨਾਂ ਕੋਲ ਇੱਕ ਮੋਟਰਸਾਈਕਲ ਸਪਲੰਡਰ ਤੇ ਇੱਕ LED ਪੱਖਾ ਗੈਸ ਸਿਲੰਡਰ ਵਗੈਰਾ ਸਮਾਨ ਕਰਕੇ ਲੁੱਟ ਬਰਾਮਦ ਹੋਇਆ ਜੀ ਗ੍ਰਫਤਾਰੀ ਇਹਨਾਂ ਦੀ ਕਰ ਲਈ ਗਈ ਹੈ ਜੀ ਮੁਕਦਮਾ ਦਰਜ ਜੇਸ਼ ਕੀਤਾ ਇਹਨਾਂ ਦਾ ਰਿਮਾਂਡ ਲੈ ਕੇ ਕਿਹੜੇ ਕਿਹੜੇ ਇਹਨਾਂ ਦੇ ਸਾਥੀ ਨੇ ਇਹਦੇ ਕਿਸੇ ਨਾਲ ਇਹ ਹੋਰ ਇਹਨਾਂ ਚੀਜ਼ ਚੋਰੀਆਂ ਕੀਤੀਆਂ ਉਹ ਸਖਤੀ ਨਾਲ ਪੁਸ਼ਕਿਸ਼ ਕੀਤੀ ਜਾਊਗਾ ਇਹ ਸ਼ਹਿਰ ਨਾ ਚੋਰ ਆ ਕਿ ਉਹ ਨਵੇਂ ਇਹ ਅੱਜ ਹੀ ਕਾਬੂ ਆਏ ਨੇ ਜੀ ਇਹ ਛੋਟੀਆਂ ਛੋਟੇ ਇਹਨਾਂ ਇਹਨਾਂ ਦੀ ਸ਼ੋਰਤ ਪਤਲਾ ਗਈ ਵੀ ਚੋਰੀਆਂ ਕਰਨ ਦੇ ਆਦੀ ਸੀ ਛੋਟੀਆਂ ਮੋਡੀਆਂ ਚੋਰੀਆਂ ਪਰ ਹੁਣ ਕਾਬੂ ਆ ਗਏ ਨੇ ਜੀ ਹੁਣ ਇਹਨਾਂ ਕੋ ਸਖਤੀ ਨਾਲ ਪੁਸ਼ਕਿਸ਼ ਕਰਕੇ ਤੇ ਹੋਰ ਚੋਰੀਆਂ ਬਰਕਦੀਆਂ ਹਾਂਜੀ ਇਹ ਨਸ਼ੇ ਸੇਵਨ ਵੀ ਕਰਦੇ ਨੇ ਔਰ ਜਿਹੜੇ ਪੈਸੇ ਕਮਾਉਂਦੇ ਉਹਨਾਂ ਨੂੰ ਇਸੇ ਲਈ ਮਿਸਯੂਜ਼ ਕਰਦੇ ਆ ਜੀ ਕੋਈ ਇਹਨਾਂ ਦਾ ਵਪਾਰਕ ਅਹਿਤਾਰ ਕਰ ਕੋਈ ਨਹੀਂ ਕਿਰਚ ਬਰਾਮਦ ਹੋਈ ਹੈ ਇਹਨਾਂ ਕੋਲੋਂ ਤੇ ਬਾਕੀ ਇਹ ਚੋਰੀ ਦਾ ਸਾਰਾ ਸਮਾਨ ਬਰਾਮਦ ਕਰ ਲਿਆ ਗਿਆ ਕੀ ਕਰਾਂਗੇ ਕਰਾਂਗੇ ਪਰਚਾ ਦਰਜ ਕਰ ਦਿੱਤਾ ਇਹਨਾਂ ਦੇ ਤੇ ਰਿਮਾਂਡ ਲੈ ਕੇ ਹੋਰ ਕਸ਼ਿਸ਼ ਕਰਾਂਗੇ